ਤੁਸੀਂ ਇੰਨੇ ਨੇ ਪੈਸੇ ਦੇ ਕੇ ਆਪਣੀ ਜਾਨ ਨੂੰ ਜੋਖਮ 'ਚ ਪਾਉਣਾ ਕਿਸ ਗੱਲ ਲਈ ਆਪਣੇ ਦੇਸ਼ 'ਚ ਰੋਜ਼ਗਾਰ ਹੈਗਾ ਆਪਣੇ ਦੇਸ਼ 'ਚ ਕੰਮ ਕਰ ਲਓ ਤੁਸੀਂ ਆਪਾਂ ਕਹਿੰਦੇ ਵੀ ਜੂਪੀ ਤੋਂ ਆਣ ਕੇ ਬਿਹਾਰ ਤੋਂ ਆਣ ਕੇ ਇੱਥੇ ਕੰਮ ਕਰਨ ਦਾ ਉਹਨਾਂ ਕੋਠੀਆਂ ਪਾ ਲੀਆਂ ਸਾਡੇ ਬੰਦੇ ਬਾਹਰ ਜਾਂਦੇ ਨਾਲੇ 50-50 ਲੱਖ 60-60 ਲੱਖ ਦੇ ਕੇ ਜਾਂਦੇ ਇਹੀ ਪੈਸੇ ਜਿੱਥੇ ਇਨਵੈਸਟ ਕੀਤੇ ਹੋਣ ਤੇ ਆਪਾਂ ਕਿਤੇ ਨਾ ਕਿਤੇ ਸੰਤੁਸ਼ਟ ਹੋਈਏ ਬੱਚਾ ਵੀ ਘਰ ਹੋਵੇ ਕਿੰਨੇ ਨੌਜਵਾਨ ਜਿਹੜੇ ਘਰਾਂ ਨੂੰ ਪਰਤੇ ਨਹੀਂ ਜਿਹੜੇ ਉਪਨਾਮਾਂ ਦਾ ਜੰਗਲ ਖਾ ਗਿਆ ਔਰ ਕਿੰਨੀਆਂ ਜਵਾਨੀਆਂ ਔਰ ਕਿੰਨੇ ਪਰਿਵਾਰ ਅੱਜ ਵੀ ਜਿਹੜੇ ਉਹ ਬੱਚਿਆਂ ਦੀ ਵੇਟ ਕਰ ਰਹੇ ਆ ਦਾਬਾ ਇਹ ਡਰੱਗ ਜਿਹੜੀ ਵੇਚਣ ਵਾਲੇ ਨਸ਼ਾ ਤਸਕਰ ਆ ਉਸ ਤੋਂ ਵੀ ਜ਼ਿਆਦਾ ਖਤਰਨਾਕ ਆ ਨਸ਼ਾ ਕੋਈ ਲੈਂਦਾ ਹੋਵੇ ਤੇ ਹੌਲੀ-ਹੌਲੀ ਮਰਦਾ ਤੇ ਇਹ ਤੇ ਜੱਕ ਦਾ ਵੀ ਬੰਦੇ ਨੂੰ ਮਾਰ ਦਿੰਦੇ ਜਦੋਂ ਅਸੀਂ 90 ਲੱਖ ਲੈ ਲੈਂਦੇ ਇਕੱਠਾਈ ਜਿਸ ਬੰਦੇ ਨੂੰ ਕੋਈ ਕੰਮ ਨਹੀਂ ਜਿਹੜਾ ਵਿਲੜੂਗਾ ਨਕਮਾ ਸਿਰੇ ਦਾ ਹੋਊਗਾ ਨਾ ਜਾਂ ਤੇ ਉਹ ਬਾਬਾ ਬਣੂਗਾ ਤੇ ਜਾਂ ਟਰੈਵਲ ਏਜੰਟ ਬਣ ਜਾਏ ਜਿਹੜੇ ਨੌਜਵਾਨ ਰਿਪੋਰਟ ਹੋਏ ਆ ਅਮਰੀਕਾ ਤੋਂ ਉਹਦੇ ਵਿੱਚ ਜੇ ਕਿਤੇ 5% 7% 10% ਗਲਤੀ ਉਹਨਾਂ ਦੀ ਤੇ 90% ਉਹਨਾਂ ਟਰੈਵਲ ਏਜੰਟਾਂ ਦੀ ਗਲਤੀ ਆ ਜਿਨ੍ਹਾਂ ਨੇ ਦੇਸ਼ ਦਰੋਹ ਕੰਮ ਕੀਤਾ ਕਹਿੰਦੇ ਕਹਿੰਦੇ ਕਿ ਕਿਹੜਾ ਕਿਹੜਾ ਲੋਕਾਂ ਦੇ ਘਰ ਜਾਂਦੇ ਆ ਲੋਕ ਆਉਂਦੇ ਆ ਤੇ ਅਸੀਂ ਆਪਣੇ ਆਫਿਸ ਖੋਲ ਕੇ ਬੈਠੇ ਆ ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਦਫ਼ਤਰ ਖੋਲਦੇ ਨੇ ਉਹ ਪੈਸੇ ਮਾਰਨੇ ਚੱਲ ਦੂਜੀ ਜਗ੍ਹਾ ਤੇ ਨਵਾਂ ਨਾਂ ਰੱਖਣਾ ਉੱਥੇ ਖੋਲਦੇ ਨੇ ਕਿੰਨੇ ਬੰਦੇ ਤੁਹਾਨੂੰ ਦਵਾ ਦੇ ਜਦੋਂ ਬੱਚੇ ਡਿਪੋਰਟ ਹੋ ਕੇ ਆਏ ਉੱਥੇ ਲੀਡਰਾਂ ਨੇ ਆ ਕੇ ਰੱਪਾ ਲਿਆ ਜਦੋਂ ਟਾਈਮ ਨਹੀਂ ਪਾਇਆ ਜਾਂਦਾ ਮੈਂ ਸਾਹਮਣੀ ਹਰ ਗੇਟ ਇੱਕ ਇੱਕ ਲੀਡਰ ਨੇ ਮੱਲ ਲਿਆ ਕਾਸ਼ ਉੱਥੇ ਇਹ ਕਹਿ ਕੇ ਆਉਂਦੇ ਵੀ ਮੈਂ ਕੇਂਦਰ ਵੱਲੋਂ ਆਇਆ ਮੈਂ 100 ਨੌਕਰੀ ਦਊਂਦਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵਿਆਹ ਜਾਂਦੇ ਨੇ ਵਿਆਹ ਤੋਂ 5 ਮਿੰਟ ਉੱਥੇ ਆ ਕੇ ਬਾਈਟਾਂ ਦੇ ਕੇ ਵਾਪਸ ਚਲੇ ਜਾਂਦੇ ਨੇ ਉਹ ਕਿੱਥੋਂ ਤੱਕ ਦਾ ਸਵਾਲ ਸੀਗਾ ਤੁਹਾਨੂੰ ਲੱਗਦਾ ਨਹੀਂ ਉਹਨਾਂ ਨੂੰ ਵੀ ਖਲੋਣਾ ਚਾਹੀਦਾ ਸੀਗਾ ਵਿਆਹ ਵੇਖ ਕੇ ਘਰ ਵੜ ਕੇ ਮੀਡੀਆ ਨੂੰ ਬਾਈਟਾਂ ਦੇ ਕੇ ਹੀ ਆ ਕਰਦਾਂਗੇ ਸ਼ੋਅ ਕਰਦਾਂਗੇ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਉੱਥੇ ਕਿੰਨਾ ਚਿਰ ਖਲੋਤਾ ਸੀਗਾ ਤੁਹਾਡੀ ਤਾਂ ਗੱਲ ਨਹੀਂ ਕਰਦਾ ਪਿਆ ਮੈਂ ਤੁਹਾਡੀ ਗੱਲ ਨਹੀਂ ਮੈਂ ਤੁਸੀਂ ਕੋਈ ਦਰਵਾਜ਼ਾ ਮੱਲਿਆ ਨਹੀਂ ਮੈਂ ਤੁਹਾਡੀ ਗੱਲ ਨਹੀਂ ਕਰਦਾ ਮੈਂ ਰਵਨੀਤ ਮਿੱਟੂ ਦੀ ਵੀ ਗੱਲ ਕਰਦਾ ਨਹੀਂ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਵੀ ਗੱਲ ਕਰਦਾ ਨਹੀਂ ਗੁਰਜੀਤ ਸਿੰਘ ਓਜਲਾ ਦੀ ਵੀ ਗੱ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਸਾਲ-ਸਾਲ ਦੀਆਂ ਵਾਂ ਨਾ ਚੁੱਪ ਕਰਕੇ ਰੱਖ ਕੇ ਤੇ ਇਹਨਾਂ ਦੀ ਜ਼ਰੂਰਤ ਪੂਰੀ ਕਰ ਦਿੱਤੀ ਜਾਵੇ ਕਰਜੇ-ਗੁਰਜੇ ਲੱਤ ਜਣ ਤੁਸੀਂ ਗੁਰਦੀਪ ਸਿੰਘ ਔਜਲਾ ਨਾਲ ਕਰੋ ਗੱਲ ਜੇ ਉਹ ਦਿੰਦੇ ਆ ਤੇ ਮੈਂ ਸਾਰਿਆਂ ਨੂੰ ਸਵਾਲ ਪੁੱਛੂਗਾ ਮੈਂ ਕਿਹਾ ਮੈਂ ਵੀ ਤੁਹਾਨੂੰ ਆਂਡਕਵਾੜੀ ਕਹਿਣ ਡਿਆ ਮੇਰੀ ਪਾਰਟੀ ਸਾਰੀ ਨੇ ਮੈਂ ਗੱਲ ਕਰ ਲੂੰਗਾ ਕੋਈ ਬੰਦਾ ਨਹੀਂ ਪੱਜਦਾ ਮੈਂ ਜ਼ਬਾਨ ਵਾਲਾ ਬੰਦਾ ਮੈਂ ਉਹ ਬੰਦਾ ਨਹੀਂ ਆ ਮੈਂ ਔਇਲਾ ਸਾਹਿਬ ਦੀ 5 ਸਾਲ ਦੀ ਦਵਾ ਦੂੰਗਾ ਤੁਹਾਨੂੰ ਤੁਸੀਂ 1 ਸਾਲ ਦੀ ਛੱਡੋ ਇਹਨਾਂ ਕੋਲੋਂ ਇੱਕ-ਇੱਕ ਸਾਲ ਦੀ ਮੈਂ 5 ਸਾਲ ਦੀ ਦਵਾ ਦੂੰ ਮੈਂ ਕਹ ਦੇ ਰਿਹਾ ਸਟੇਟਮੈਂਟ ਮੈਂ ਕਹ ਦੇ ਰਿਹਾ ਸਟੇ ਕਰੋ ਨਾ ਕਿ 1 ਲੱਖ ਮੈਂ ਹੀ 1 ਸਾਲ ਦੀ دیਵਾਨੇ ਤੇ ਮੈਂ ਬਾਕੀ ਨੂੰ ਕਹਾਂਗਾ ਉਹਨੇ 1 ਸਾਲ ਦੀ ਦਿੱਤੀ ਤੁਸੀਂ ਦਿਓ ਮੈਂ ਸਰਦਾਰ মিয়া ਤੇ ਸਰਦਾਰ মিয়া ਜਿਹੜੀ ਗੱਲ ਕਰਤੀ ਉਹ ਪੱਥਰ ਤੇ ਲਕੀਰਿਆ ਪਿੱਛੇ ਹਟਨ ਵਾਲਾ ਨਹੀਂ ਤੁਹਾਨੂੰ ਕਹਿ ਤਾ ਤੇ ਜਦੋਂ ਮਰਜ਼ੀ ਆਉਣ ਰਿਕਾਰਡ ਸਾਹਮਣੇ ਬੈਜੋ ਤੁਹਾਡੇ ਸਾਹਮਣੇ ਸਟੇਟਮੈਂਟ ਦਿਵਾ ਦੂੰਗਾ ਜੇ ਕਹੋਗੇ ਮੇਰੇ ਹਲਕੇ ਜੰਡੇਆਲੇ ਦਾ ਇੱਕ ਪਰਿਵਾਰ ਇਦਾਂ ਦਾ ਵਾ ਮੈਂ ਤੁਹਾਨੂੰ ਲੈ ਜਾਂ ਉਹਦੀ ਇੱਛਾ ਕੀ ਸੀ ਇੱਕ ਤਾਂ ਸਰਕਾਰੀ ਜਗ੍ਹਾ 'ਚ ਰਹਿਣ ਦੇ ਚਰੇ ਪਿਓ ਉਹਦੇ ਦੀ ਲੱਤ ਸਾਰੀ ਗਲੀ ਉਹ ਕਹਿੰਦਾ ਵੀ ਮੈਂ ਆਪਣੇ ਪਿਓ ਦੀ ਲਾਜ ਦੇ ਲਈ ਉੱਥੇ ਗਿਆ ਔਰ ਭਾਜੀ ਮੈਂ 3 ਲੱਖ ਰੁਪਏ ਲਾ ਕੇ ਉਹ ਲਾਜ ਰੇ ਚਲ ਗਿਆ ਤੇ 2 ਲੱਖ ਲਾੜਨ ਦਾ ਪਿਓ ਦੇ ਲਾਜ ਨੂੰ ਇਹ ਤੁਸੀਂ ਗੱਲ ਨਹੀਂ ਸਮਝਦੇ ਪਏ ਇਹ ਸਿਰਫ ਸਿਰਫ ਲੋਕਾਂ ਕੋ ਸਿਮਤੀ ਲੈਣ ਵਾਲੀ ਗੱਲ ਆ ਕਿ ਸਿਮਤੀ ਮਿਲ ਜੇ ਲੋਕਾਂ ਨੂੰ ਬਸ ਹੋਰ ਕੁਝ ਇੱਥੋਂ ਬੜੇ ਪਿਆਰ ਨਾਲ ਲੈ ਕੇ ਜਾਇਆ ਜਾਂਦਾ ਵੀ ਲੈ ਕੇ ਅਮਰੀਕਾ ਜਾਵਾਂਗੇ ਜਦੋਂ ਇੰਡੋਨੇਸ਼ੀਆ ਇੰਡੋਨੇਸ਼ੀਆ ਖੜ ਕੇ ਫਿਰ ਫੋਨ ਕਰਾਉਂਦੇ ਵੀ ਇੰਨੇ ਪੈਸੇ ਪਾਓ ਜਿੱਥੋਂ ਮਰਜ਼ੀ ਪਾਓ ਉਹ ਫਿਰ ਵਿਚਾਰੇ ਤੰਗ ਹੋ ਕੇ ਆਪਣੇ ਬੱਚੇ ਦੀ ਜਾਨ ਬਚਾਉਣ ਲਈ ਪਾਉਂਦੇ ਉੱਥੋਂ ਫਿਰ ਦੂਜੇ ਦੇਸ਼ ਲੈ ਜਾਂਦੇ ਆ ਉੱਥੋਂ ਕੋਈ ਨਜ਼ੀਰੀਆ ਲੈ ਜਾਂਦਾ ਕੋਈ ਕਿਤੇ ਲੈ ਜਾਂਦਾ ਕੋਈ ਕਿਤੇ ਲੈ ਜਾਂਦਾ ਇਸ ਤਰੀਕੇ ਨਾਲ 4 ਤੋਂ 5 ਸਟੈਪਾਂ ਦੇ ਵਿੱਚ ਪੈਸੇ ਲੈਂਦੇ ਆ ਤੁਸੀ ਕੀ ਲੱਗਦਾ ਤੁਹਾਨੂੰ ਵੀ ਇੱਥੋਂ ਅਲੇ ਕੱਲਾ ਕਰਦਾ ਪੰਜਾਬ ਦੇ ਨੌਜਵਾਨ ਬਿਹਤਰ ਭਵਿੱਖ ਦੇ ਲਈ ਹਮੇਸ਼ਾ ਹੀ ਵਿਦੇਸ਼ ਜਾਣ ਦੀ ਤਿਆਰੀ ਕਰਦੇ ਨੇ ਲੇਕਿਨ ਜਿੱਦਾਂ ਹੀ ਉਹ ਉੱਥੇ ਪਹੁੰਚਦੇ ਨੇ ਤਾਂ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੇਕਰ ਗੱਲ ਕੀਤੀ ਜਾਵੇ ਹੁਣ ਦੀ ਤਾਂ ਹੁਣ ਵੀ ਕਈ ਨੌਜਵਾਨ ਜਿਹੜੇ ਨੇ ਯੂਐਸ ਪਹੁੰਚੇ ਹੋਏ ਸਨ ਜਿਨ੍ਹਾਂ ਨੂੰ ਰਿਪੋਰਟ ਜਿਹੜਾ ਹੈ ਡੋਨਲਡ ਟਰੰਪ ਵੱਲੋਂ ਕੀਤਾ ਜਾ ਰਿਹਾ ਹੈ ਤੇ 40 40 45 45 ਲੱਖ ਲਗਾ ਕੇ ਉਹ ਡੋਂਕੀ ਲਗਾਉਂਦੇ ਹੋਏ ਨਜ਼ਰ ਆਏ ਜਿਸ ਤੋਂ ਬਾਅਦ ਕਈ ਵਾਰ ਹੁਣ ਪੰਜਾਬ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਕਈ ਫਰਜੀ ਏਜੰਟਾਂ ਦੇ ਖਿਲਾਫ ਜਿਹੜੀਆ ਕਾਰਵਾਈ ਕੀਤੀ ਜਾਵੇਗੀ ਉਤੇ ਇਹੀ ਹੁਣ ਅੰਮ੍ਰਿਤਸਰ ਦੇ ਵਿੱਚ ਸੋਨੂ ਜੰਡਿਆਲਾ ਜੋ ਕਿ ਕਾਂਗਰਸ ਪਾਰਟੀ ਦੇ OBC ਦੇ ਪ੍ਰਧਾਨ ਨੇ ਉਹਨਾਂ ਵੱਲੋਂ ਵੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਇੱਕ ਪੱਤਰ ਜਿਹੜਾ ਹੈ ਉਹ ਦਿੱਤਾ ਗਿਆ ਸੋਨੂ ਜੀ ਕੀ ਕਰਨਾ ਚਾਹੋਗੇ ਇੱਕ ਪਾਗ ਪੱਤਰ ਜਿਹੜਾ ਹੈ ਉਹ ਤੁਸੀਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਹੈ ਔਰ ਖਾਸ ਤੌਰ ਤੇ ਜਿਹੜੇ ਫਰਜੀ ਏਜੰਟ ਨੇ ਉਹਨਾਂ ਨੂੰ ਲੈ ਕੇ ਦਿੱਤਾ ਹੈ ਕੀ ਕਰਨਾ ਚਾਹੋਗੇ ਸਭ ਤੋਂ ਪਹਿਲਾਂ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਇਹ ਪਾਜੀ ਬੁੱਧਾ ਬੜਾ ਇੰਪੋਰਟੈਂ ਇਹ ਡਰੱਗ ਜਿਹੜੀ ਵੇਚਣ ਵਾਲੇ ਨਸ਼ਾ ਤਸਕਰ ਆ ਉਸ ਤੋਂ ਵੀ ਜ਼ਿਆਦਾ ਖਤਰਨਾਕ ਆ ਨਸ਼ਾ ਕੋਈ ਲੈਂਦਾ ਹੋਵੇ ਤੇ ਹੌਲੀ-ਹੌਲੀ ਮਰਦਾ ਤੇ ਇਹ ਤੇ ਜੱਕ ਦਾ ਵੀ ਬੰਦੇ ਨੂੰ ਮਾਰ ਦਿੰਦੇ ਜਦੋਂ ਅਸੀਂ 90 ਲੱਖ ਲੈ ਲੈਂਦੇ ਇਕੱਠਾ ਹੀ ਔਰ ਕਾਰਨ ਕੀ ਆ ਕਿ ਇਹਨਾਂ ਲੋਕਾਂ ਤੇ ਬੜੇ ਲੰਮੇ ਸਮੇਂ ਤੋਂ ਸਿਕੰਜਾ ਕੱਸ ਦੇਣਾ ਚਾਹੀਦਾ ਸੀ ਕਿਉਂਕਿ ਮੈਂ ਤੇ ਬੜੇ ਲੰਮੇ ਸਮੇਂ ਤੋਂ ਲੜਾਈ ਲੜਨ ਦੇ ਇਹਨਾਂ ਦੇ ਟਰੈਵਲ ਏਜੰਟ ਪੰਜਾਬ ਦੇ ਵਿੱਚ ਜਿਸ ਬੰਦੇ ਨੂੰ ਕੋਈ ਕੰਮ ਨਹੀਂ ਜਿਹੜਾ ਵਿਲੜੂਗਾ ਨਕਮਾ ਸਿਰੇ ਦਾ ਹੋਊਗਾ ਨਾ ਜਾਂ ਤੇ ਉਹ ਬਾਬਾ ਬਣੂਗਾ ਤੇ ਜਾਂ ਟਰੈਵਲ ਏਜੰਟ ਬਣੂਗਾ ਜਿਹੜਾ ਖੁਦ ਨਹੀਂ ਕਦੀ ਗਿਆ ਹੁੰਦਾ ਕਿਤੇ ਉਹ ਕਹਿੰਦਾ ਮੈਂ ਤੈਨੂੰ ਅਮਰੀਕਾ ਕੈਨੇਡਾ ਘੱਲ ਦੂੰ ਉਹ ਜਿੱਦਾਂ ਗਾਂ ਦੀ ਗਾਂ ਕੋਈ ਵੇਂਦਾ ਦੂਜੇ ਨੂੰ ਵੇਂਦਾ ਤੀਜੇ ਨੂੰ ਵੇਂਦਾ ਉਦਾਂ ਡੇਹ ਜਾਂਦੇ ਜਿੱਦਾਂ ਏਟ ਪੁੱਟਿਆਂ ਕਲਾਕਾਰ ਨਿਕਲਦੇ ਏਟ ਪੁੱਟਿਆਂ ਏਜੰਟਾਂ ਨਿਕਲਦੇ ਹਰ ਹਰ ਪਿੰਡ ਦੇ ਵਿੱਚ ਤੁਹਾਨੂੰ ਮਿਲਣਗੇ ਔਰ ਇਨਾਂ ਏਜੰਟਾਂ ਦੀ ਤਦਾਦ ਦਿਨੋ ਦਿਨ ਜਿੱਦਾਂ ਵੱਧ ਰਹੀ ਆ ਔਰ ਬੇहद ਚਿੰਤਾ ਦਾ ਵਿਸ਼ਾ ਪੰਜਾਬ ਲਈ ਇਹ ਖਤਰੇ ਦੀ ਘੰਟੀ ਆ ਕਿਉਂ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਬੜਾ ਸ਼ੌਂਕ ਹੈ ਬਾਹਰ ਜਾਣ ਦਾ ਔਰ ਕੰਮ ਕਰਦੇ ਵਿੱਚ ਕੋਈ ਗੱਲ ਨਹੀਂ ਜਿਹੜਾ ਬੰਦਾ 60 ਤੋਂ 70 ਲੱਖ ਰੁਪਇਆ ਲਾ ਕੇ ਗਿਆ 50 ਲੱਖ ਤੋਂ ਥੱਲੇ ਤੇ ਕਿਸੇ ਵੀ ਨਹੀਂ ਲਾਇਆ ਉਹ ਬੰਦੇ ਦੇ ਕੋਈ ਦਿਮਾਗ 'ਚ ਥੋੜੀ ਨੁਕਸ ਹੈ ਉਹ 2 ਨੰਬਰ 'ਚ ਜਾਊਗਾ ਉਹ ਬੇਸਿਕਲੀ 1 ਨੰਬਰ 'ਚ ਜਾਊਗਾ ਔਰ ਜਦੋਂ ਉਹ ਪੈਸੇ ਦਿੱਤੇ ਜਾਂਦੇ ਆ ਉਦੋਂ ਕੁਝ ਹੋਰ ਹੁੰਦਾ ਬਾਅਦ 'ਚ ਕੁਝ ਹੋਰ ਹੁੰਦਾ ਪਹਿਲਾਂ ਕਿਹਾ ਜਾਂਦਾ ਕਿ ਸਾਨੂੰ ਪੈਸੇ ਦਿਓ ਅਸੀਂ ਇਹਨੇ ਪੈਸੇ 'ਚ ਬਾਹਰ ਕੱਢ ਦਾਂਗੇ ਬਾਅਦ 'ਚ ਹੌਲੀ-ਹੌਲੀ ਪਤਾ ਲੱਗਦਾ ਕਿ ਇਥੋਂ ਫਲਾਈਟ ਕਿਤੇ ਹੋਰ ਦੀ ਸੀ ਐਦਾਂ ਹੀ ਦੋ ਮੁੰਡੇ ਕਟਾਰੀ ਦਾ ਇੱਕ ਜਨਾਲੇ ਦਾ ਸੀ ਇੰਡੋਨੇਸ਼ੀਆ 'ਚ ਫਸ ਗਏ ਜਿਹੜੇ ਐਦਾਂ ਹੀ ਬਹੁਤ ਸਾਰੇ ਤਰਨ-ਤਰਨ ਟਰੈਵਲ ਏਜੰਸੀ ਕੇ ਜ ਬਹੁਤ ਸਾਰੇ ਲੋਕਾਂ ਦੇ ਪੈਸੇ ਡੀਸੀ ਸਾਹਿਬ ਨਾਲ ਮਿਲ ਕੇ ਸੀ ਕਈਆਂ ਨਾਲ ਦਵਾਈਆਂ ਵੀ ਆ ਔਰ ਕਈਆਂ ਨੇ ਜਿਨ੍ਹਾਂ ਨੇ ਕੋਈ ਜਿਆਦਾ ਹੈਰਾ ਫੇਰੀਆਂ ਕੀਤੀਆਂ ਨਹੀਂ ਹਟਦੇ ਉਹਨਾਂ ਦੇ ਪਰਚੀ ਵੀ ਦਰਜ ਕਰਾਏ ਉਹਨਾਂ ਰਿਕਾਰਡ ਮੇਰੇ ਕੋਲ ਔਰ ਅੱਜ ਜਿਹੜੀ ਮੈਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਕਿ ਜਿਹੜੇ ਨੌਜਵਾਨ ਡਿਪੋਰਟ ਹੋਏ ਅਮਰੀਕਾ ਤੋਂ ਉਹਦੇ ਵਿੱਚ ਜੇ ਕਿਤੇ 5% 7% 10% ਗਲਤੀ ਉਹਨਾਂ ਦੀ ਤੇ 90% ਉਹਨਾਂ ਟਰੈਵਲ ਜੈਂਟਾਂ ਦੀ ਗਲਤੀ ਆ ਜਿਨ੍ਹਾਂ ਨੇ ਦੇਸ਼ ਦਰੋਹ ਕੰਮ ਕੀਤਾ ਕਿਉਂਕਿ ਦੇਸ਼ ਦੇ ਨਾਲ ਦਗਾ ਕੀਤਾ ਇਸ ਕਰਕੇ ਇਹਨਾਂ ਤੇ 420 ਨੀ ਦੇਸ਼द्रोह ਦਾ ਮਕਦਮਾ ਦਰਜ ਹੋਣਾ ਚਾਹੀਦਾ 420 ਦਾ ਉਹਨਾਂ ਨੂੰ ਪਤਾ ਸਾਨੂੰ ਫੜਦਾ ਨਹੀਂ ਕਿ ਇਹਨਾਂ ਨੂੰ ਜਮਾਨਤ ਮਿਲ ਜਾਣੀ ਇਸ ਕਰਕੇ ਜਿਹੜੇ ਉਹਨਾਂ ਦੇ ਹੌਸਲੇ ਵੱਧ ਰਹੇ ਆ ਔਰ ਇਹਨਾਂ ਲੋਕਾਂ ਨੇ ਉਹਨਾਂ ਲੋਕਾਂ ਦਾ ਵੀ ਨਾਂ ਖਰਾਬ ਕਰਤਾ ਜਿਹੜੇ ਕੋਈ ਦੋ ਚਾਰ ਸਹੀ ਸੀ ਨਾ ਚੰਗੇ ਲੋਕ ਸੀ ਉਹਨਾਂ ਦਾ ਵੀ ਕੰਮ ਖਰਾਬ ਕਰਤਾ ਉਹਨਾਂ ਲੋਕਾਂ ਨੂੰ ਵੀ ਅੱਜ ਗਾੜੀ ਆਉਣ ਦੀ ਲੋੜ ਆ ਜਿਹੜੇ ਲੋਕਾਂ ਨੇ ਸਹੀ ਕੰਮ ਕਰਕੇ ਲੋਕਾਂ ਨੂੰ ਬਾਹਰ ਭੇਜਿਆ ਇੱਕ ਨੰਬਰ 'ਚ ਭੇਜਿਆ ਅੱਜ ਉਹ ਲੋਕ ਵੀ ਇਹਨਾਂ ਲੋਕਾਂ ਦੇ ਖਿਲਾਫ ਹੋਣ ਇਹ ਵੀ ਇੱਕ ਤਰ੍ਹਾਂ ਦਾ ਮਾਫੀਆ ਵਾ ਲੇਕਿਨ ਜੰਡੇਆਲੇ ਦੀ ਤੁਸੀਂ ਗੱਲ ਕੀਤੀ ਤੇ ਉਹਨਾਂ ਦੇ ਇੱਕ ਫਾਦਰ ਸੀਗੇ ਦਾਦਾ ਜੀ ਸੀ ਸਾਡੇ ਉਹਨਾਂ ਨਾਲ ਗੱਲਬਾਤ ਹੋਈ ਸੀ ਉਹ ਕਹਿੰਦੇ ਕਿ ਸਾਨੂੰ ਪਹਿਲੇ ਦਿਨ ਹੀ ਕਿਹਾ ਗਿਆ ਸੀਗਾ ਕਿ ਬੱਚਾ ਜਿਹੜਾ 29 ਦਿਨਾਂ ਚੋਂ ਉੱਥੇ ਪਹੁੰਚੂਗਾ ਜਾਂ 30ਵੇਂ ਦਿਨ ਉੱਥੇ ਪਹੁੰਚੂਗਾ ਮੋਸਟਲੀ ਜਿੰਨੇ ਵੀ ਮੁੰਡੇ ਡੋਂਕੀ ਲਗਾ ਕੇ ਆ ਰਹੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਇਹੀ ਕਹਿੰਦੇ ਨੇ ਤੁਹਾਨੂੰ ਲੱਗਦਾ ਨਹੀਂ ਇਹਨਾਂ ਦਾ ਵੀ ਕਸੂਰ ਆ ਜਿਨ੍ਹਾਂ ਨੂੰ ਪਤਾ ਹੈ ਕਿ 30 ਦਿਨ ਫਲਾਈਟ ਤੇ ਬੈਠੋ 66 ਘੰਟੇ ਬੰਦਾ ਅਮਰੀਕਾ ਪਹੁੰਚ ਜਾਂਦਾ ਉਹਨਾਂ ਨੂੰ ਨਹੀਂ ਪਤਾ 66 ਘੰਟੇ ਪਹੁੰਚਦਾ ਤੇ 96 99 ਦਿਨਾਂ ਕਿਉਂਕਿ ਕਿਸੇ ਨੂੰ ਜਿਹਨੂੰ ਤੇ ਪਤਾ ਹੋ ਉਹ ਤੇ ਬਿਲਕੁਲ ਗਲਤ ਗੱਲ ਆ ਕਿਉਂਕਿ ਤੁਸੀਂ ਕਿਉਂ ਦੋ ਨੰਬਰ ਚ ਜਾਣਾ ਜੇ ਤੁਸੀਂ ਕਹਿੰਦੇ ਇੱਕ ਬੰਦੇ 40 ਲੱਖ 50 ਲੱਖ ਲੱਗ ਗਿਆ ਜੇ 40 50 ਲੱਖ ਲੱਗ ਗਿਆ ਤੇ ਉਹ ਫਿਰ ਕਹਦਾ ਦੋ ਨੰਬਰ ਦਾ ਤੇ ਤੁਸੀਂ ਦੋਗੇ ਨਹੀਂ 40 50 ਲੱਖ ਕਿਹੜਾ ਬੰਦਾ 40 50 ਲੱਖ ਰੁਪਇਆ ਦੋ ਨੰਬਰ ਦਾ ਦਿੰਦਾ ਮੈਨੂੰ ਦੱਸੋ ਕਿਉਂਕਿ 40 50 ਲੱਖ ਰੁਪਇਆ ਦੋ ਨੰਬਰ ਦਾ ਕਿਸੇ ਨੇ ਨਹੀਂ ਦੇਣਾ ਉਹ ਇੱਕ ਨੰਬਰ ਚ ਜਾਣ ਦਾ ਹੀ ਦੇਣਾ ਵਾ ਜਿਹੜਾ ਵੀ ਬੰਦਾ ਦਿੰਦਾ ਵਾ ਉਹਨੂੰ ਪਹਿਲਾਂ ਇਹ ਕੁਝ ਹੋਰ ਦੱਸਦੇ ਆ ਠੀਕ ਆ ਕੁਝ ਬੰਦਿਆਂ ਨੂੰ ਦੱਸ ਦਿੰਦੇ ਹੋਣਗੇ ਕੋਈ ਸਹੀ ਹੋਊਗਾ ਕੋਈ ਗਲਤ ਹੋਊਗਾ ਸਾਰੇ ਬੰਦੇ ਸਹੀ ਨਹੀਂ ਹੁੰਦੇ ਪਰ ਅੱਜ ਜਿਹੜੇ ਬੰਦੇ ਟਰੈਵਲ ਜੈਂਟ ਆ ਕਿਸੇ ਬੱਸ ਸਟੈਂਡ ਤੇ ਚਲ ਜੋ ਕਿਸੇ ਪੌਸ਼ ਏਰੀਆ ਚ ਚਲ ਜੋ ਬੜੇ ਬੜੇ ਦਫਤਰ ਬਣਾ ਕੇ ਆ ਵੇਖੋ ਇਹਨੇ ਵੀਜ਼ਾ ਲਵਾਤੇ ਇਹਨੇ ਕਰਤੇ ਇਹਨਾਂ ਨੂੰ ਵੀਜ਼ੇ ਲਵਾਉਣ ਦਾ ਕਿਸੇ ਨੇ ਸਰਟੀਫਿਕੇਟ ਦਿੱਤਾ ਕੀ ਇਹਨਾਂ ਨੂੰ ਲਾਇਸੈਂਸ ਦਿੱਤਾ ਨਹੀਂ ਸੀ ਨੇ ਕਿ ਨੋਕ ਤੇ ਕਹਿੰਦੇ ਕਹਿੰਦੇ ਇੰਗੜਾ ਕਿ ਲੋਕਾਂ ਦੇ ਘਰ ਜਾਂਦੇ ਆ ਲੋਕ ਆਉਂਦੇ ਆ ਤੇ ਅਸੀਂ ਆਪਣੇ ਆਫਿਸ ਖੋਲ ਕੇ ਬੈਠੇ ਮੈਨੂੰ ਦੱਸੋ ਆਫਿਸ ਖੋਲ ਕੇ ਬੈਠੇ ਆ ਤੇ ਲਾਇਸੈਂਸ ਕਹਦਾ ਦਿੱਤਾ ਵਾ ਉਹ ਕਹਿੰਦੇ ਲਾਇਸੈਂਸ ਹੈਗੇ ਕਹੀ ਕਹਿੰਦੇ ਸਰ ਕੁਲਸ ਨੀ ਤੇ ਵਿਦੇਸ਼ ਜਾਂਦੇ ਲਾਇਸੈਂਸ ਕਿਨੇ ਦਿੰਦੇ ਇਹਨਾਂ ਨੂੰ ਕਿਸੇ ਨੂੰ ਵਿਦੇਸ਼ ਟਰੈਵਲ ਕਰਾਉਣ ਦੇ ਤੁਸੀਂ ਕਹਿ ਕੇ ਟੂਰਿਸਟ ਵੀਜਾ ਦੇ ਦਾ ਤੇ ਬਾਅਦ ਚ ਉਹ ਲਾਇਸੈਂਸ ਦੂਜਾ ਵਿਖਾਈ ਜੋ ਵੇਖੋ 25000 ਰੁਪਿਆ ਤਿੰਨ ਤਰ੍ਹਾਂ ਦਾ ਲਾਇਸੈਂਸ ਹੁੰਦਾ 75000 ਰੁਪਿਆ ਦੇ ਕੇ ਲਾਇਸੈਂਸ ਲੈ ਲਿਆ ਤੇ ਲੱਖ ਰੁਪਿਆ 2 ਲੱਖ ਤੇ ਦੁਬਈ ਕ ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਦਫ਼ਤਰ ਖੋਲਦੇ ਨੇ ਉਹ ਪੈਸੇ ਮਾਰਨੇ ਚੱਲ ਦੂਜੀ ਜਗ੍ਹਾ ਤੇ ਨਵਾਂ ਨਾਂ ਰੱਖਣਾ ਉੱਥੇ ਖੋਲ ਦੇਣੇ ਕਿੰਨੇ ਬੰਦੇ ਤੁਹਾਨੂੰ ਦਵਾਂ ਔਰ ਹੁਣ ਇਹਨਾਂ ਦੀ ਲਿਸਟ ਜਿਹੜੀ ਆ ਸੂਚੀ ਤਿਆਰ ਹੋ ਗਈ ਆ ਅੱਜ ਵੀ ਦਫਤਰ ਖੋਲ ਕੇ ਕਈ ਬੈਠੇ ਮੈਂ ਕਬੂ ਕਰ ਲੈਣੇ ਇੱਕ ਦੋ ਦਿਨਾਂ ਚ ਤੁਹਾਡੇ ਸਾਹਮਣੇ ਲੈ ਆਉਣੇ ਆ ਲੇਕਿਨ ਇਹ ਅਨਪੜਤਾ ਨਹੀਂ ਤੁਹਾਨੂੰ ਲੱਗਦੀ ਤੁਹਾਨੂੰ ਪੱਤੀ ਸੀ ਆਪ ਕਹਿ ਰਹੇ ਕਿ ਜੇ 40 ਜੜੇ 45 45 ਲੱਖ ਰੁਪਏ ਲਾ ਕੇ ਯੂ ਐਸ ਜਾਣਾ ਕੀ ਲੱਗਦਾ ਨਹੀਂ ਤੁਹਾਨੂੰ ਅਨਪੜਤਾ ਹੀ ਲੱਗਦੀ ਬਿਲਕੁਲ ਅਨਪੜਤਾ ਜੀ ਬਿਲਕੁਲ ਅਨਪੜਤਾ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਆ ਤੁਸੀਂ ਇੰਨੇ ਨੇ ਪੈਸੇ ਦੇ ਕੇ ਆਪਣੀ ਜਾਨ ਨੂੰ ਜੋਖਮ 'ਚ ਪਾਉਣਾ ਕਿਸ ਗੱਲ ਲਈ ਆਪਣੇ ਦੇਸ਼ 'ਚ ਰੋਜ਼ਗਾਰ ਹੈਗਾ ਆਪਣੇ ਦੇਸ਼ 'ਚ ਕੰਮ ਕਰ ਲਓ ਕਿਹੜੇ ਬੰਦੇ ਇੱਥੇ ਜੇ ਤੁਸੀਂ ਸਾਡੇ ਬੰਦੇ ਬਾਹਰ ਜਾਂਦੇ ਨਾਲੇ 50-50 ਲੱਖ 60-60 ਲੱਖ ਦੇ ਕੇ ਜਾਂਦੇ ਇਹੀ ਪੈਸੇ ਜਿੱਥੇ ਇਨਵੈਸਟ ਕੀਤੇ ਹੋਣ ਤੇ ਆਪਾਂ ਕਿਤੇ ਨਾ ਕਿਤੇ ਸੰਤੁਸ਼ਟ ਹੋਈਏ ਬੱਚਾ ਵੀ ਘਰ ਹੋਵੇ ਕਿੰਨੇ ਨੌਜਵਾਨ ਜਿਹੜੇ ਘਰਾਂ ਨੂੰ ਪਰਤੇ ਨਹੀਂ ਜਿਹੜੇ ਉਪਨਾਮਾਂ ਦਾ ਜੰਗਲ ਖਾ ਗਿਆ ਔਰ ਕਿੰਨੀਆਂ ਜਵਾਨੀਆਂ ਔਰ ਕਿੰਨੇ ਪਰਿਵਾਰ ਅੱਜ ਵੀ ਜਿਹੜੇ ਉਹ ਬੱਚਿਆਂ ਦੀ ਵੇਟ ਕਰ ਰਹੇ ਆ ਜਿਹੜੇ ਬੱਚਾ ਨੇ ਮੁੜਨਾ ਨਹੀਂ ਔਰ ਜਦੋਂ ਸਾਡੇ ਲੀਡਰ ਥੋੜੇ ਜੇ ਸਿਆਣੇ ਹੋਗੇ ਨਾ ਇਹ ਨੌਬਦ ਨਹੀਂ ਹੋਣੀ ਆ ਸਾਡੇ ਲੀਡਰ ਜਿਹੜੇ ਆ ਨਾ ਉਹ ਮਸ਼ਕਰੀਆਂ ਕਰਦੇ ਨੇ ਟੀਚਰਾਂ ਕਰਦੇ ਨੇ ਕਿਸੇ ਨਾ ਕੁਝ ਵੀ ਹੋ ਜੇ ਨਿੱਕੇ ਤੇ ਨਿੱਕੇ ਕੰਮ ਤੇ ਵੀ ਰਾਜਨੀਤੀ ਹੁਣ ਜਦੋਂ ਬੱਚੇ ਡਿਪੋਰਟ ਹੋ ਕੇ ਆਏ ਉੱਥੇ ਲੀਡਰਾਂ ਨੇ ਆ ਕੇ ਰੱਪਾਲੇ ਜਦੋਂ ਟਾਈਮ ਨਹੀਂ ਪਾਇਆ ਹੁੰਦਾ ਮੋ ਸਾਹਮਣੀ ਹਰ ਗੇਟ ਇੱਕ ਇੱਕ ਲੀਡਰ ਨੇ ਮੱਲ ਲਿਆ ਕਾਸ਼ ਉੱਥੇ ਇਹ ਕਹਿ ਕੇ ਆਉਂਦੇ ਵੀ ਮੈਂ ਕੇਂਦਰ ਵੱਲੋਂ ਆਇਆ ਮੈਂ 100 ਨੌਕਰੀ ਦਵਾਂ ਮੈਂ ਪੰਜਾਬ ਸਰਕਾਰ ਵੱਲੋਂ ਆਇਆ ਮੈਂ 100 ਨੌਕਰੀ ਦਵਾਂ ਤੇ ਪੰਜਾਬ ਦੇ ਲੋਕ ਕਹਿੰਦੇ ਵੀ ਵਾਕਿਆ ਅੱਜ ਸਾਡੇ ਨਾਲ ਖਲੋਤੇ ਆ ਕੀ ਪੰਜਾਬ ਦੇ ਲੋਕ ਟੈਕਸ ਨਹੀਂ ਦਿੰਦੇ ਪੰਜਾਬ ਦੇ ਲੋਕਾਂ ਦੀਆਂ ਹੀ ਪ੍ਰਾਪਰਟੀਆਂ ਜਿਹਦੇ ਗੱਡੀਆਂ ਗਨਮਣ ਕਿੱਥੋਂ ਆਉਂਦੇ ਪੈਸੇ ਕਿ ਨੂੰ ਸੋਨੋ ਦੀ ਗਲਤੀ ਤੇ ਉਹਨਾਂ ਲੋਕਾਂ ਦੀ ਵੀ ਆ ਨਾ ਠੀਕ ਹੈ ਟਰੈਵਲ ਏਜੰਟ ਦੀ ਗਲਤੀ ਆ ਫਿਰ ਹੋਰ ਇਸ ਹਿਸਾਬ ਨਾਲ ਤਾਂ ਮੈਂ ਵੀ ਕਹਿੰਦਾ ਮੈਂ 40 ਲੱਖ ਦੇ ਦਰਾਂ ਮੈਨੂੰ ਨੌਕਰੀ ਦੇ ਦਿਓ ਨੌਕਰੀ ਤੇ ਲੋਕੀ ਤੇ ਪੈਸੇ ਦੇ ਕੇ ਨੌਕਰੀ ਲੱਭ ਦੇਣੇ ਇਹਦਾ ਮਤਲਬ ਲੋਕ ਜਾਣਗੇ ਅਸੀਂ ਯੂਐਸ ਗਏ ਸੀਗੇ 40 ਲੱਖ ਲੱਗਾ ਮੇਰਾ ਮੈਨੂੰ ਨੌਕਰੀ ਦੇ ਦਿਓ ਇਹਦੇ ਤੇ ਹੋਰ ਟੁੱਟ ਬਲੀ ਗੱਲ ਮੰਨ ਗਿਆ ਹਾਂਜੀ ਵੀ ਤੁਸੀਂ ਗੱਲ ਕਹਿਤੀ ਜਿਹੜੇ ਬੰਦੇ ਹੁਣ ਘਰ-ਬਾਰ ਹੀ ਆਪਣਾ ਵੇਚ ਕੇ ਚਲ ਗਏ ਆ ਮੇਰੇ ਹਲਕੇ ਜੰਡਿਆਲੇ ਦੇ ਇੱਕ ਪਰਿ ਮੈਂ ਤੁਹਾਨੂੰ ਲੈ ਜਾਂ ਉਹਦੀ ਇੱਛਾ ਕੀ ਸੀ ਇੱਕ ਤੇ ਸਰਕਾਰੀ ਜਗ੍ਹਾ 'ਚ ਰਹਿਣ ਦੇ ਬਚਰੇ ਪਿਓ ਉਹਦੇ ਦੀ ਲੱਤ ਸਾਰੀ ਗਲੀ ਉਹ ਕਹਿੰਦਾ ਵੀ ਮੈਂ ਆਪਣੇ ਪਿਓ ਦੀ ਲਾਜ ਦੇ ਲਈ ਉੱਥੇ ਗਿਆ ਔਰ ਭਾਜੀ ਮੈਂ 300 ਲੱਖ ਰੁਪਏ ਲਾ ਕੇ ਉਹ ਲਾਜ ਰਿਹਾ ਚਲ ਗਿਆ ਤੇ 2 ਲੱਖ ਲਾੜਨ ਦਾ ਪਿਓ ਦੇ ਲਾਜ ਨੂੰ ਇਹ ਤੁਸੀਂ ਗੱਲ ਨਹੀਂ ਸਮਝਦੇ ਪਏ ਇਹ ਸਿਰਫ ਸਿਰਫ ਲੋਕਾਂ ਕੋ ਸਿਮਤੀ ਲੈਣ ਵਾਲੀ ਗੱਲ ਆ ਕਿ ਸਿਮਤੀ ਮਿਲ ਜੇ ਲੋਕਾਂ ਨੂੰ ਬਸ ਹੋਰ ਕੁਝ ਨਹੀਂ ਕੋਈ ਸਿਮਤੀ ਵਾਲੀ ਗੱਲ ਨਹੀਂ ਮੇਰੀ ਗੱਲ ਸੁਣੋ ਤੁਸੀਂ ਚਲ ਜਿਓ ਕਨਸ਼ਾਮਪੁਰ ਪਿੰਡ ਆ ਮੈਂ ਇੱਥੇ ਦੇ ਲੱਗੇ ਉਸ ਪਰਿਵਾਰ ਦੇ ਹਾਲਾਤ ਵੇਖਿਓ ਕੱਲ ਐ ਕਿ ਜਦੋਂ ਏਜੰਟ ਦੇ ਝਾਸੀ ਤੁਸੀਂ ਫਸ ਗਏ ਨਾ ਤੁਸੀਂ ਖੁਦ ਕਿਸੇ ਦਿਨ ਸਟਿੰਗ ਆਪਰੇਸ਼ਨ ਕਰਕੇ ਵੇਖ ਲੋ ਜਦੋਂ ਫਸ ਜਗੇ ਨਾ ਕਹਿਣਾ 2 ਲੱਖ 5 ਲੱਖ ਤੋਂ ਸ਼ੁਰੂ ਹੋਣਾ ਕੰਮ ਫੇਰ ਹੀ ਹੌਲੀ ਹੌਲੀ ਸਪੀਡ ਵੱਧਦੀ ਹੈ ਇਹ ਫਸਾਉਂਦੇ ਕਿੱਦਾਂ ਵਾ ਜਦੋਂ ਇੱਥੋਂ ਲੈ ਜਾਂਦੇ ਆ ਨਾ ਤੁਸੀਂ ਹੁਣ ਮੈਨੂੰ ਇਹ ਸਵਾਲ ਕੀਤਾ ਇਹਦਾ ਜਵਾਬ ਮੈਂ ਦੇਣਾ ਤੁਹਾਨੂੰ ਇੱਥੋਂ ਬੜੇ ਪਿਆਰ ਨਾਲ ਲੈ ਕੇ ਜਾਇਆ ਜਾਂਦਾ ਵੀ ਲੈ ਕੇ ਅਮਰੀਕਾ ਜਾਵਾਂਗੇ ਜਦੋਂ ਇੰਡੋਨੇਸ਼ੀਆ ਇੰਡੋਨੇਸ਼ੀਆ ਖੜ ਕੇ ਫਿਰ ਫੋਨ ਕਰਾਉਂਦੇ ਵੀ ਇੰਨੇ ਪੈਸੇ ਪਾਓ ਜਿੱਥੋਂ ਮਰਜ਼ੀ ਪਾਓ ਉਹ ਫਿਰ ਵਿਚਾਰੇ ਤੰਗ ਹੋ ਕੇ ਆਪਣੇ ਬੱਚੇ ਦੀ ਜਾਨ ਬਚਾਉਣ ਲਈ ਪਾਉਂਦੇ ਉੱਥੋਂ ਫਿਰ ਦੂਜੇ ਦੇਸ਼ ਲੈ ਜਾਂਦੇ ਆ ਉੱਥੋਂ ਕੋਈ ਨਜ਼ੀਰੀਆ ਲੈ ਜਾਂਦਾ ਕੋਈ ਕਿਤੇ ਲੈ ਜਾਂਦਾ ਕੋਈ ਕਿਤੇ ਲੈ ਜਾਂਦਾ ਇਸ ਤਰੀਕੇ ਨਾਲ 4 ਤੋਂ 5 ਸਟੈਪਾਂ ਦੇ ਵਿੱਚ ਪੈਸੇ ਲੈਂਦੇ ਆ ਤੁਸੀ ਕੀ ਲੱਗਦਾ ਤੁਹਾਨੂੰ ਵੀ ਇੱਥੋਂ ਵਾਲੇ ਇਕੱਲਾ ਕਰਦਾ ਇਹਨਾਂ ਦੇ ਗਰੁੱਪ ਬਹੁਤ ਤਗੜੇ ਆ ਬੜੀ ਤਗੜੀ ਚੇਨ ਆ ਇਹਨੂੰ ਤੋੜਨਾ ਪਊਗਾ ਨਹੀਂ ਚੇਨ ਤੋੜਨੀ ਪੈਗੀ ਤਾਂ ਨੋ ਡਾਊਟ ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਵਾਪਸ ਹਰੋਣਾ ਤੋੜਨੀ ਪਊਗੀ ਲੇਕਿਨ ਕਸੂਰਵਾ ਸਾਡੇ ਨੌਜਵਾਨ ਵੀ ਨਹੀਂ ਵੀ ਤੁਸੀਂ ਕੀ ਕਹਿ ਸਕਦੇ ਸਾਰੀ ਗੱਲ ਮੰਨ ਗਿਆ ਜੇ 10% ਨੌਜਵਾਨ ਨੇ ਤੇ 90% ਅਸੀਂ ਗਲਤ ਕੰਮ ਕਰਨਾ ਕਿਉਂ ਗਲਤ ਕੰਮ ਕਰਨਾ ਹੀ ਨਹੀਂ ਚਾਹੀਦਾ ਜੇ ਬੱਚਿਆਂ ਨੂੰ ਤੁਸੀਂ ਕਹਿ ਰਹੇ ਜੇ ਵੀ ਮੈਂ 2 ਨੰਬਰ 'ਚ ਗਲਤ ਘੱਲ ਦਨਾ ਬਾਹਰ ਤੁਹਾਨੂੰ ਨਾ ਤੇ ਮੈਂ ਉਹਨਾਂ ਨੂੰ ਸਹੀ ਕਹੂੰਗਾ ਤੇ ਨਾ ਉਹ ਜੈਂਟਾ ਨੂੰ ਸਹੀ ਕਰੂੰ ਕੀ ਅਸੀਂ ਆਪਣੇ ਦੇਸ਼ ਨਾਲ ਸਹੀ ਕਰ ਰਹੇ ਇਹ ਤੋਂ ਖਾਤੜ ਹੀ ਨਹੀਂ ਐ ਇੱਥੇ ਵੀ ਤਾਂ ਦੂਜੇ ਦੇਸ਼ ਨਾਲ ਵੀ ਜਿੱਥੇ ਅਸੀਂ ਜਾ ਰਹੇ ਨਾ ਅਸੀਂ ਆਪਣੇ ਹੋਏ ਨਾ ਆਪਣੇ ਘਰਦਿਆਂ ਦੇ ਹੋਏ ਨਾ ਆਪਣੇ ਦੇਸ਼ ਦੇ ਹੋਏ ਨਾ ਉਸ ਧਰਤੀ ਦੇ ਹੋਏ ਜਿੱਥੇ ਅਸੀਂ ਜਾ ਰਹੇ ਕਮ ਸੇ ਕਮ ਜਮੀਰਾ ਤੇ ਜਾਗਦੀਆਂ ਰੱਖੋ ਨਾ ਜਾਓ ਇੱਕ ਨੰਬਰ ਤੇ ਨਾ ਲੇਕਿਨ ਸੋਨੂੰ ਵੀ ਤੁਸੀਂ ਇੱਕ ਗੱਲ ਬੜੀ ਵਧੀਆ ਕਹੀ ਕਿ ਮੈਂ ਵੀ ਇਸ ਤੇ ਇਤਫਾਕ ਰੱਖਦਾ ਕਿ ਬਾਹਰ ਇੱਕ ਲੀਡਰ ਨੇ ਆ ਕੇ ਆਪਣੇ ਇੱਕ ਦਰਵਾਜ਼ਾ ਮੰਨ ਲਿਆ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵਿਆਹ ਜਾਂਦੇ ਨੇ ਵਿਆਹ ਤੇ 5 ਮਿੰਟ ਉੱਥੇ ਆ ਕੇ ਬਾਈਟਾਂ ਦੇ ਕੇ ਵਾਪਸ ਚਲੇ ਜਾਂਦੇ ਨੇ ਉਹ ਕਿੱਥੋਂ ਤੱਕ ਦਾ ਸਵਾਲ ਸੀਗਾ ਤਿੰਨ ਤਿੰਨ ਸਾਢੇ ਤਿੰਨ ਚਾਰ ਚਾਰ ਵਜੇ ਤੱਕ ਅਹੀਂ ਉੱਥੇ ਖਲੋਤੇ ਰਹੇ ਠੀਕ ਹੈ ਕਿਸੇ ਨੇ ਉੱਥੇ ਪਾਣੀ ਨਹੀਂ ਪੁੱਛਿਆ ਸ਼ਰਮ ਦੀ ਕਮੇਟੀ ਦਾ ਫਿਰ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਉੱਤੇ ਚਾਹ ਭੇਜੀ ਲੇਕਿਨ ਤੁਹਾਨੂੰ ਲੱਗਦਾ ਨਹੀਂ ਘਰ ਬਹਿ ਕੇ ਨੀਂਦ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੇ ਸਾਰੇ ਪਰਚੇ ਸਟੈਂਡ ਹੁੰਦੇ ਨੇ ਲੇਕਿਨ ਰੱਬ ਨਾਲ ਕਰ 1% ਵੀ ਹੁੰਦਾ ਨਾ ਤੇ ਸਾਰੇ ਲੀਡਰਾਂ ਨੇ ਮਗਰ ਲੱਗ ਜਣਾ ਸੀਗਾ ਤੁਹਾਨੂੰ ਲੱਗਦਾ ਨਹੀਂ ਉਹਨਾਂ ਨੂੰ ਵੀ ਖਲੋਣਾ ਚਾਹੀਦਾ ਸੀਗਾ ਵਿਆਹ ਵੇਖ ਕੇ ਤੇ ਘਰ ਵੜ ਕੇ মিডিਆ ਨੂੰ ਬਾਈਟਾਂ ਦੇ ਕੇ ਹੀ ਆਹ ਕਰਦਾਂਗੇ ਹੀ ਉਹ ਕਰਦਾਂਗੇ ਦੇਖੋ ਤੁਹਾਡੇ ਸਾਥੀ ਨੇ ਹੋ ਮੇਰੇ ਸਾਥੀ ਨੇ ਮੇਰੀ ਗੱਲ ਸੁਣੋ ਗੱਲ ਇਨਸਾਨੀਅਤ ਦੇ ਨਾਤੇ ਮੈਂ ਤੇ ਉਹੀ ਕਰੂੰਗਾ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਉਥੇ ਕਿੰਨਾ ਚਿਰ ਖਲੋਤਾ ਸੀਗਾ ਮੈਂ ਤੁਹਾਡੀ ਗੱਲ ਨਹੀਂ ਕਰਦਾ ਪਿਆ ਮੈਂ ਤੁਹਾਡੀ ਗੱਲ ਨਹੀਂ ਮੈਂ ਤੁਸੀਂ ਕੋਈ ਦਰਵਾਜ਼ਾ ਮੱਲਿਆ ਨਹੀਂ ਮੈਂ ਤੁਹਾਡੀ ਗੱਲ ਨਹੀਂ ਕਰਦਾ ਮੈਂ ਰਵਨੀਤ ਬਿੱਟੂ ਦੀ ਵੀ ਗੱਲ ਕਰਦਾ ਜੀ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਣਾਂ ਦੀ ਵੀ ਗੱਲ ਕਰਦਾ ਜੀ ਮੈਂ ਆਪਣੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਹੋਰਲਾ ਦੀ ਵੀ ਗੱਲ ਕਰਦਾ ਸਿਰੋ ਪੰਜ ਪੰਜ ਮਿੰਟ ਬੈਠੇ ਧਾਰੀਵਾਲ ਹੋਣੇ ਰਾਤੀ 2:30 ਵਜੇ 3 ਵਜੇ ਤੱਕ ਬੈਠੇ ਰਹੇ ਅਸੀਂ ਉਹਨਾਂ ਨੂੰ ਰਿਗਾਰਡ ਕਰਦੇ ਆ ਠੀਕ ਹੈ ਨਾ ਲੇਕਿਨ ਇਹਨਾਂ ਦਾ ਫਰਜ਼ ਨਹੀਂ ਬੰਦਾ ਸੀ ਉਥੇ ਬੱਚਿਆਂ ਦਾ ਇੰਤਜ਼ਾਰ ਕਰਵਾ ਲਈ ਤਿੰਨ ਤਰ ਮੇ ਤੱਕ ਮੀਡੀਆ ਖਲੋਤੀ ਉਹਨਾਂ ਦੇ ਨਾਲ ਹੀ 5 ਮਿੰਟ ਖਲੋ ਜੀਏ ਆਏ ਵਿਆਹ ਵੇਖਣ ਆਏ ਆ ਤੇ ਪੁਆਇੰਟਾਂ ਦਿੱਤੀਆਂ ਤੇ ਚੱਲੇ ਗਏ ਵਾਪਸ ਜੀ ਤੁਸੀਂ ਕਿਹਾ ਹੁਣ ਐ ਜੀ ਪੀ ਸੀ ਨੇ ਚਾਹ ਦਾ ਕੰਮ ਕੀਤਾ ਵਕਐ ਬੜਾ ਵੱਡਾ ਕੰਮ ਕੀਤਾ ਕਿਉਂਕਿ ਐਡਾ ਵੱਡਾ ਕੰਮ ਬੱਸਾਂ ਖਲਾਸਦੀਆਂ ਬਾਹਰ ਲੰਗਰ ਦਾ ਅਰੇਂਜਮੈਂਟ ਕਰਤਾ ਤੇ ਬਹੁਤ ਹੀ ਵੱਡਾ ਕੰਮ ਕਰਤਾ ਉਹਨਾਂ ਨੇ ਜਿਹੜੇ ਬੰਦੇ 50 ਲੱਖ 60 ਲੱਖ ਲਾ ਕੇ ਗਏ ਆ ਜਿਹੜੇ ਅਣਕੈ ਨਮਾਇंदे ਗਾੜੀ ਖਲੋਤੇ ਆ ਤੁਸੀਂ ਮੈਨੂੰ ਦੱਸੋ ਵੀ ਉਹਨਾਂ ਨੂੰ ਚਾਹ ਦੀ ਲੰਗਰ ਦੀ ਲੋੜ ਹੀ ਉੱਥੇ ਜਿਹੜਾ ਨੈਸ਼ਨਲ ਮੀਡੀਆ ਸਾਰਾ ਇਹ ਗੱਲ ਹੀ ਨਹੀਂ ਕਰਦਾ ਪਿਆ ਜੀ ਸੋਨੂ ਜੀ ਜਦੋਂ ਉੱਥੇ ਤੁਸੀਂ ਮੈਨੂੰ ਮੰਨਣ ਲੱਗਦਾ ਨਹੀਂ ਤੁਸੀਂ 7 ਵਜੇ ਤੱਕ ਸਵੇਰੇ ਉੱਥੇ ਰਹੇ ਹੋਗੇ ਅਸੀਂ 7 ਵਜੇ ਤੱਕ ਰਹੇ ਆ ਅਸੀਂ ਤਾਂ ਬਸ ਪਾਣੀ ਨੂੰ ਵੀ ਤਰਸਦੇ ਆ ਕਿਉਂਕਿ 60 ਰੁਪਏ ਦੀ ਬੋਤਲ ਪਾਣੀ ਦੀ ਆ ਉੱਥੇ ਜੇ ਪਾਣੀ ਮਿਲਦਾ ਪਿਆ ਕਿਸੇ ਨੂੰ ਚਾਹ ਮਿਲਦੀ ਪਈ 40 ਰੁਪਏ ਕਾ 50 ਰੁਪਏ ਕਾ ਚਾਹ ਦਾ ਆਹੀ ਉੱਥੇ ਭਾਜੀ 7 ਵਜੇ ਤੱਕ ਤੁਹਾਡੇ ਨਾਲ ਹੀ ਰਹਿ ਆ ਉੱਥੇ ਮੇਰੀਆਂ ਲਾਈਵ ਡਿਬੇਟਾਂ ਚੱਲਦੀਆਂ ਨਹੀਂ ਆ ਮੈਂ ਬੜੀਆਂ ਡਿਬੇਟਾਂ ਦੇ ਵਿੱਚ ਰਾਜ਼ ਹਰ ਚੈਨਲ ਤੇ ਬੋਲਦਾਂ ਨੇ ਕਿਉਂਕਿ ਸਾਰੇ ਲੀਡਰ ਥ ਕਰ ਕੇ ਇੱਕ ਦੋ ਜਣ ਚਲ ਗਏ ਧਾਰੀਵਾਲ ਸਾਹਿਬ ਉਹ ਬੱਸ ਖਾਲੀ ਵਖਾ ਕੇ ਹਰਿਆਣੇ ਦੀ ਚਲੇ ਗਏ ਉਹ ਬੈਠੇ ਜੇ ਅੰਦਰ ਤੇ ਉਹਨਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਸੀ ਉਹ ਔਰ ਬੈਂਡ ਦਾ ਕੀ ਫਾਇਦਾ ਜਿੰਮੇ ਬਾਈ ਤਾਂ ਮੇਰੇ ਸਾਹਦੇ ਮੈਂਬਰ ਪਾਰਲੀਮੈਂਟ ਦੀ ਵੀ ਹੈਗੀ ਜੀ ਇਹੋ ਜੀ ਕੋਈ ਖਲੋਤੇ ਉਹ ਵੀ ਖਲੋਤੇ ਮੈਂ ਵੀ ਖਲੋਤਾ ਕੋਈ ਨਹੀਂ ਖਲੋਤਾ ਜੀ ਖਲੋਤਾ ਖੁਦ ਮੈਂ ਮੈਨੂੰ ਨਹੀਂ ਲੱਗਦਾ ਲੋ ਮੈਂ ਖਲੋਤਾ ਜੀ ਉੱਥੇ ਤੁਸੀਂ ਤੁਸੀਂ ਕਿਸ ਬਿਹਾਵ ਤੇ ਖਲੋਤੇ ਮੈਨੂੰ ਮੇਰਾ ਭਰਾ ਮੇਰੀ ਪਾਰਟੀ ਦਾ ਨੂੰ ਮੈਂਦਾ ਮੈਂ ਪਾਰਟੀ ਦਾ ਨੁਮਾਇੰਦਾ ਹਾਂ ਨਾ ਤੁਹਾਨੂੰ ਕੋਈ ਉਹਨਾਂ ਇਤਿਕਾਰ ਦਿੱਤਾ ਸੀਗਾ ਕਿ ਹਾਂ ਜੀ ਆ ਚੀਜ਼ ਕਰਨੀ ਪਏਗੀ ਮੇਰੀ ਗੱਲ ਇੱਕ ਸੁਣ ਉਹ ਮੈਂਬਰ ਪਾਰਲੀਮੈਂਟ ਨੇ ਸਾਡੀ ਪਾਰਟੀ ਦੇ ਇੱਕ ਜਣਾ ਤੇ ਉੱਥੇ ਖਲੋਤਾ ਨਾ ਉਹ ਆਏ ਆ ਉਹ ਆਪਣਾ ਕੰਮ ਕਰਕੇ ਠੀਕ ਆ ਉਹਨਾਂ ਦੇ ਰਜਵੇਂ ਚੱਲ ਗਏ ਮੈਂ ਥੋੜੀ ਉੱਥੋਂ ਗਿਆ ਵਾਂ ਭਾਜੀ ਅਸੀਂ ਉੱਥੇ ਆਪਣੀ ਜ਼ਿੰਮੇਵਾਰੀ ਪੱਲੀ ਪਾਤੀ ਲੈ ਲਈ ਬੱਸ ਸੱਚੀ ਗੱਲ ਦੱਸੋ ਤੁਹਾਨੂੰ ਲੱਗਾ ਗੋਂਗਲੋ ਤੋਂ ਮਿੱਟੀ ਝੜੀ ਉਹ ਯਾਰ ਮਿੱਟੀ ਝੜੀ ਅਸੀਂ ਨਾਂ ਤੇ ਸੱਤਾ ਚਾਹਨਾ ਦੁੱਜੇ ਬੰਨੇ ਆ ਉਹ ਸੱਤਾ ਦੇ ਮੈਂਬਰ ਪਾਰਲੀਮੈਂਟ ਦਾ ਸੱਤਾ ਜੇ ਆ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਹੁਣ ਮੇਰੀ ਗੱਲ ਸੁਣੋ ਅਸੀਂ ਕਿਸੇ ਨੂੰ ਕਿਉਂ ਘੇਰਨਾ ਮੈਂ ਤੁਹਾਨੂੰ ਇੱਕੋ ਗੱਲ ਦੱਸੂ 13 ਐਮਪੀ ਨੇ ਪੰਜਾਬ ਦੇ 117 ਵਿਧਾਇਕ ਨੇ ਸਾਰੀਆਂ ਤੇ ਇਹਨਾਂ ਦੀ ਜ਼ਰੂਰਤ ਪੂਰੀ ਕਰ ਦਿੱਤੀ ਜਾਵੇ ਕਰਜੇ ਕਰਜੇ ਲੱਤ ਜਣ ਤੁਸੀਂ ਗੁਰਜੀਤ ਸਿੰਘ ਔਜਲਾ ਨਾਲ ਕਰੋ ਗੱਲ ਜੇ ਉਹ ਦਿੰਦੇ ਆ ਤੇ ਮੈਂ ਸਾਰਿਆਂ ਨੂੰ ਸਵਾਲ ਪੁੱਛੂੰਗਾ ਮੈਂ ਕਿਹਾ ਮੈਂ ਆਪਣੇ ਮੈਂ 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 ਤੁਹਾਨੂੰ ਵਾਦਾ ਕਰਦਾ ਆਨ ਡਿਬੇਟ ਮੈਂ ਸਾਰਿਆਂ ਨੂੰ ਕਹੂੰਗਾ ਕਿ ਭੀਕ ਇੱਕ ਸਾਲ ਦੀ ਸਿਰ ਮੈਂ ਕਿਹਾ ਮੈਂ ਵੀ ਤੁਹਾਨੂੰ ਆਨ ਰਿਕਾਰਡ ਹੀ ਕਹਿਣਿਆ ਮੇਰੀ ਪਾਰਟੀ ਸਾਰੀ ਨੇ ਮੈਂ ਗੱਲ ਕਰ ਲੂੰਗਾ ਕੋਈ ਬੰਦਾ ਨਹੀਂ ਭਜਦਾ ਮੈਂ ਜ਼ਬਾਨ ਵਾਲਾ ਬੰਦਾ ਮੈਂ ਉਹ ਬੰਦਾ ਨਹੀਂ ਆ ਮੈਂ ਤੁਹਾਨੂੰ ਆਪਣੀ ਪਾਰਟੀ ਵੱਲੋਂ ਕਹਿਣਿਆ ਮੇਰੀ ਪਾਰਟੀ ਦਾ ਕੋਈ ਨੁਮਾਇੰਦਾ ਕੋਈ ਬੰਦਾ ਨਹੀਂ ਭਜੂਗਾ ਇਹ ਵੀ ਤੁਹਾਨੂੰ ਆਨ ਰਿਕਾਰਡ ਕਹਿੰਦਾ ਤੁਸੀਂ ਔਜਲਾ ਸਾਹਿਬ ਦੀ ਗੱਲ ਕੀਤੀ ਮੈਂ ਆਇਲਾ ਸਾਹਿਬ ਦੀ 5 ਸਾਲ ਦੀ ਦਵਾਈ ਦਊਂਗਾ ਤੁਹਾਨੂੰ ਤੁਸੀਂ 1 ਸਾਲ ਦੀ ਛੱਡੋ ਇਹਨਾਂ ਕੋਲੋਂ ਇੱਕ ਇੱਕ ਸਾਲ ਦੀ ਮੈਂ 5 ਸਾਲ ਦੀ ਦਵਾਈ ਦਊਂਦਾ بڑا ਸਟੇਟਮੈਂਟ ਦੇ ਰਿਹਾ ਮੈਂ ਕਾਹ ਦੇ ਰਿਹਾ ਸਟੇਟਮੈਂਟ ਮੈਂ ਦੇ ਦਿੱਤੀ ਕਹਿਤਾ ਤੁਹਾਨੂੰ ਮੈਂ ਜਾਣਦਾ ਬੰਦਾ ਕਿਹੜਾ ਕਿੱਦਾਂ ਦਾ ਇਹਨਾਂ ਨੂੰ ਪੁੱਛ ਲਓ ਜਿਹੜੇ ਆਪਣੀ ਪਾਰਟੀ ਨੂੰ 200 ਰੁਪਿਆ 500 ਰੁਪਿਆ 1000 ਰੁਪਿਆ ਫੰਡ ਦਿੰਦੇ ਉਹਨਾਂ ਦਾ ਦਿਲ ਬਹੁਤ ਛੋਟੇ ਲੋਕਾਂ ਦੇ ਲਈ ਦਿਲ ਵੱਡਾ ਰੱਖਣਾ ਪੈਂਦਾ ਲੋਕਾਂ ਨੇ ਚੁਣਿਆ ਮੇਰੀ ਜ਼ਿੰਮੇਵਾਰੀ ਹੈ ਮੇਰੀ ਪਾਰਟੀ ਪ੍ਰਤੀ ਇਹ ਗੱਲ ਇਹਨਾਂ ਦੇ ਕਿਸੇ ਬਲਾਰੇ ਨੂੰ ਪੁੱਛ ਲਿਓ ਨਾ ਕਹਣਾ ਗੱਲ ਕਰਕੇ ਦੱਸਾਂਗਾ ਮੈਂ ਸਿੱਖਿਆ ਸਕਾਇਆ ਥੋੜੀ ਆਇਆ ਮੈਂ ਤੇ ਜੋ ਮੇਰੇ ਦਿਲ ਚ ਹੈ ਮੈਂ ਕਹਤਾ ਔਰ ਮੇਰੇ ਨਮਾਇंदे ਕੋ ਮੇਰੇ ਕਿਸੇ ਮਿੱਤਰ ਕੋ ਮੇਰੇ ਕਿਸੇ ਸੱਜਣ ਕੋ ਮੇਰੇ ਕਿਸੇ ਪਾਰਟੀ ਦੇ ਲੀਡਰ ਕੋ ਕੀ ਕਰਾਉਣਾ ਕਿਦਾਂ ਕਰਾਉਣਾ ਮੇਰੀ ਜ਼ਿੰਮੇਵਾਰੀ ਆ ਉਹ ਕਿਸੇ ਦੇ ਨਹੀਂ ਮੈਂ ਹੋਰ ਰਿਕਾਰਡ ਇਹ ਗੱਲ ਕਹਿੰਦਾ ਔਰ ਨੇ ਮੇ ਇਹ ਨਾ ਦੀ ਸੈਲਰੀ ਬਣਦੀ ਆ ਇਹ ਦੇ ਦਿੰਦੇ ਆ ਲੋਕਾਂ ਨੂੰ ਜਿਹੜੇ ਨੌਜਵਾਨ ਬਾਹਰੋਂ ਆਏ ਮਦਦ ਕਰ ਦਿੰਦੇ ਤੇ ਮੇਰਾ ਤੁਹਾਡਾ ਵਾਦਾ ਰਿਆ ਮੈਂ ਇਸੇ ਕੈਮਰੇ ਤੇ ਔਨ ਰਿਕਾਰਡ ਤੁਹਾਨੂੰ ਸਾਹਮਣੇ ਬਾਕੇ ਤੁਸੀਂ ਕਰੋ ਸ਼ੁਰੂਆਤ ਤੁਸੀਂ ਕਰੋ ਤੁਸੀਂ ਕੌਣ ਤੁਸੀਂ ਕਰੋ ਨਾ ਕਿ 1 ਲੱਖ ਮੈਂ ਹੀ 1 ਸਾਲ ਦੀ ਦਿਵਾਨਾ ਤੇ ਮੈਂ ਬਾਕੀ ਨੂੰ ਕਹਾਂਗਾ ਕਿ ਨਾ ਇੱਕ ਸਾਲ ਦੀ ਦਿੱਤੀ ਤੁਸੀਂ ਦਿਓ ਤੁਸੀਂ ਮੋੜ ਕੇ ਮੇਰੇ ਤੇ ਜੋ ਫੇਰ ਗੱਲ ਲੈਂਦੀ ਹਾਂ ਤੇ ਗੱਲ ਤੁਹਾਨੂੰ ਪੁੱਛਣਾ ਐ ਇਡੀ ਵੱਡੀ ਅਨਾਉਂਸਮੈਂਟ ਤੋ ਕਰਦੇ ਨਹੀਂ ਬੇ ਮੈਂ ਤੁਹਾਨੂੰ ਪੁੱਛਾਂਗਾ ਨਾ ਤੁਸੀਂ ਕਹਿੰਦੇ ਹੋ ਕਿ ਗੁਰਜੀਤ ਉਹ ਜਣਾ ਕਰਨਗੇ ਤੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਪਹਿਲਾਂ ਕਰਵਾਓ 1 ਸਾਲ ਦੀ ਮੈਂ ਕਹਾਂਗਾ ਕਿ ਹਾਂ ਵੀ ਹੋਵੇਗੀ ਮੇਰੀ ਗੱਲ ਸੋਲਾ ਮੈਂ ਆਲਰੇਡੀ ਮਦਦ ਕਰਦਾ ਰਿਹਾ ਨਾ ਤੁਸੀਂ ਖੁਦ ਨਾਲ ਜਾਂਦੇ ਰਹਿੰਦੇ ਜਿੰਨੇ ਜੋ ਨਾਲ ਮੈਂ ਤੁਹਾਨੂੰ ਕਹਿੰਦਾ ਮੈਂ ਤਾਂ ਮੈਂ ਤਾਂ ਤੋਂ ਡਿਨਾਈ ਨਹੀਂ ਕਰਦਾ ਪਿਆ ਮੈਂ ਸਿਰਫ ਆ ਗੱਲ ਕਹਿਣਾ ਪਿਆ ਜਿਹੜੀ ਤੁਸੀਂ ਬਹੁਤ ਵੱਡੀ ਸਟੇਟਮੈਂ ਇਹ ਪੈਸੇ ਟੋਡੇ ਮੇਰੇ ਟੈਕਸ ਦੇ ਆ ਇਹਦੇ ਚ ਕਿਸੇ ਤਰ੍ਹਾਂ ਦੀ ਭੱਜਣ ਦੀ ਲੋੜ ਨਹੀਂ ਆਪਣੇ ਲੋਕਾਂ ਦਾ ਦੁੱਖ ਵਡਾ ਲੋਗੇ ਤੇ ਕੀ ਹੋਊਗਾ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਔਰ ਮੈਂ ਜਾਣਦਾ ਤੇ ਮੈਂ ਕਹਤਾ ਮੈਨੂੰ ਪਤਾ ਵੀ ਮੇਰੇ ਨਮਾਇंदे ਮੇਰੀ ਪਾਰਟੀ ਦੇ ਲੀਡਰ ਕਿਦਾਂ ਦੇ ਆ ਮੈਨੂੰ ਮੈਂ ਤੁਹਾਨੂੰ ਦੱਸਿਆ ਜਿਹੜੇ ਲਫ਼ਜ਼ ਜ਼ੁਬਾਨ ਤੋਂ ਕੱਢਦੇ ਪੱਥਰ ਤੇ ਲਕੀਰਿਆ ਮੁਕਰਨ ਵਾਲਾ ਬੰਦਾ ਨਹੀਂ ਮੈਂ ਮੈਂ ਸਰਦਾਰ ਵੀ ਆ ਤੇ ਸਰਦਾਰ ਵੀ ਆ ਜਿਹੜੀ ਗੱਲ ਕਰਤੀ ਉਹ ਪੱਥਰ ਤੇ ਲਕੀਰਿਆ ਪਿੱਛੇ ਹਟਨ ਵਾਲਾ ਨਹੀਂ ਤੁਹਾਨੂੰ ਕਹਤਾ ਤੇ ਜਦੋਂ ਮਰਜ਼ੀ ਆਉਣ ਰਿਕਾਰਡ ਸਾਹਮਣੇ ਬੈਜੋ ਤੁਹਾਡੇ ਸਾਹਮਣੇ ਸਟੇਟਮੈਂਟ ਦਵਾ ਦੂੰਗਾ ਜੇ ਕਹੋਗੇ ਚਲੋ ਇਹ ਵੀ ਵੇਖ ਲੰਨੇ ਕਿ ਉਹ ਸਟੇਟਮੈਂਟ ਦਿੰਦੇ ਕਿੰਨੇ ਦਿੰਦੇ ਲੇਕਿਨ ਤੁਹਾਨੂੰ ਰਾਹ ਦਾ 17 ਦੀ ਗੱਲ ਕੀਤੀ ਜੇ ਮੈਂ ਮਾਸਟਰਵਾ ਤੁਹਾਡੇ ਤੋਂ ਕਰਦਾ ਮੈਂ ਕਿਹਾ ਜੀ ਮੈਂ ਕੁਰਜੀਤ ਉਹ ਜਲਾ ਤੁਸੀਂ ਤਾਂ ਆਪ ਤੋਂ ਗੱਲ ਕਰਦਾ 117 ਦੀ ਮੈਂ ਨਹੀਂ ਗੱਲ ਕਰਦਾ ਮੈਂ ਤੁਸੀਂ ਸ਼ੁਰੂਆਤ ਕਰਵਾਓ ਮੈਂ ਬਾਕੀ ਕਰਾਂ ਮੈਂ ਤੁਹਾਨੂੰ ਕਿਹਾ 13 ਐਮਪੀ 117 ਵਿਧਾਇਕ ਮੈਂ ਆਪਣੀ ਪਾਰਟੀ ਨਾਲ ਗੱਲ ਕਰੂੰਗਾ ਇਹਨਾਂ ਨਾਲ ਤੁਸੀਂ ਗੱਲ ਕਰਨੀ ਆ ਕਿ ਇਹ ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਆ 1 ਸਾਲ ਦੀ ਸੈਲਰੀ ਤੁਹਾਨੂੰ ਦਿੰਦੇ ਆ ਜੇ ਤੁਹਾਡੀ ਬਾਈਟ ਵਿੱਚ ਛੱਡ ਕੇ ਮੂੰਹ ਪਰ ਇਹਨੂੰ ਕਰਕੇ ਕਹਿਣਾ ਦਿੱਤਾ ਵੀ ਕੰਮ ਹੈ ਸਾਨੂੰ ਫੋਨ ਜ਼ਰੂਰੀ ਹੈ ਤਾਂ ਫਿਰ ਗੱਲ ਕਰਿਓ ਇਹ ਮੈਂ ਹੀ ਤੁਹਾਨੂੰ ਕਹਿਣ ਡਿਆ ਮੈਂ ਜਿਹੜਾ ਏਦਾਂ ਨਹੀਂ ਕਿਸੇ ਨੇ ਵੀ ਕਹਿਣਾ ਤੁਸੀਂ ਦੋ ਜਿਲ੍ਹਾਂ ਨੂੰ ਵੀ ਪੁੱਛ ਲਾ ਕੇ ਮੂੰਹ ਸਾਈਡ ਤੇ ਕਰਦੇ ਕਿ ਨਹੀਂ ਕਰਦੇ ਨਹੀਂ ਕਰਦੇ ਮੈਂ ਕਹਿੰਦਾ ਚਲੋ ਮੈਂ ਮੈਂ ਸਵਾਲ ਪੁੱਛੂੰਗਾ ਤੇ ਜੇ ਉਹ ਮਨੂੰ ਮੂੰਹ ਪਿੱਛੇ ਕਰ ਲੈ ਫੇਰ ਮੈਂ ਇਹੜੀ ਗੱਲ ਕਹੀ ਆ ਤੁਸੀਂ 117 ਨੂੰ ਪੁੱਛੋ 12 ਨੂੰ ਵੱਖਰਾ ਪੁੱਛੋ ਜਿਹੜੇ ਸਾਡੀ ਪਾਰਟੀ ਦੇ ਉਹਨਾਂ ਨੂੰ ਛੱਡ ਦਿਓ ਮੈਂ ਕਹਿਣ ਡਿਆ ਤੁਹਾਨੂੰ ਗੱਲ ਬਸ ਇੱਥੇ ਤੱਕ ਛੱਡ ਦਿਓ ਤੁਸੀਂ ਉਹਨਾਂ ਨੂੰ ਪੁੱਛੋ ਜਿਹੜੇ ਦੂਜੇ ਸੱਤਾ 'ਚ ਅਕਾਲੀ ਦਲ ਨੂੰ ਪੁੱਛੋ ਆਪ ਨੂੰ ਪੁੱਛੋ ਕਾਂਗਰਸ ਨੂੰ ਨਾ ਪੁੱਛੋ ਮੈਂ ਕਹਤਾ ਤੁਹਾਨੂੰ ਇਹ ਮੇਰੀ ਟੈਨਸ਼ਨ ਹੈ ਇਹ ਤੁਹਾਡੀ ਟੈਨਸ਼ਨ ਨਹੀਂ ਹੈ ਬਿਲਕੁਲ ਬਿਲਕੁਲ ਇਹ ਬਹੁਤ ਵੱਡੀ ਸਟੇਟਮੈਂਟ ਜਿਹੜੀ ਆ ਸਾਨੂੰ ਜੰਡਿਆਲਾ ਉਹਨਾਂ ਨੂੰ ਦਿੱਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਇੱਕ ਇੱਕ ਸਾਲ ਦੀ ਜੇਕਰ ਅਸੀਂ ਨੌਜਵਾਨਾਂ ਨੂੰ ਦੁਬਾਰਾ ਤੋਂ ਉਸੇ ਪਲੇਟਫਾਰਮ ਤੇ ਲੈ ਕੇ ਆਉਣਾ ਜਾਂ ਉਸੇ ਟਰੈਕ ਤੇ ਲੈ ਕੇ ਆਉਣਾ ਤੇ ਸਾਨੂੰ ਉਹਨਾਂ ਦੀ ਮਦਦ ਕਰਨ ਦੀ ਜ਼ਰੂਰਤ ਹੈ ਲੇ ਹਮੇਸ਼ਾ ਹੀ ਸਿਆਸਤ ਕਰਦੇ ਹੋਏ ਹੀ ਨਜ਼ਰ ਆਉਂਦੇ ਨੇ ਜੇਕਰ ਉਸ ਦਿਨਾਂ ਦੀ ਜਿਹੜੀ ਗੱਲ ਕੀਤੀ ਜਾਵੇ ਜਦੋਂ ਯੂਐਸ ਦਾ ਜਹਾਜ਼ ਅੰਮ੍ਰਿਤਸਰ ਦੇ 에ਰਪੋਰਟ ਤੇ ਉਤਰਿਆ ਸੀ ਤਾਂ ਬਹੁਤ ਵੱਡੇ ਅਨਾਉਂਸਮੈਂਟ ਜਿਹੇ ਸੀਗੇ ਸਰਦਾਰ ਗੁਰਜੀਤ ਸਿੰਘ ਓਜਲਾ ਵੀ ਕਰਦੇ ਹੋਏ ਨਜ਼ਰ ਆਏ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਕਰਦੇ ਹੋਏ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਦੇ ਹੋਏ ਵੀ ਨਜ਼ਰ ਆਏ ਔਰ ਉਹਨਾਂ ਦੇ ਨੇਤਾ ਜਿਹੜੇ ਨੇ ਉਹ ਵੀ ਕਰਦੇ ਹੋਏ ਨਜ਼ਰ ਆਏ ਲੇਕਿਨ ਕਿਤਨਾ ਕਹਤੇ ਜੋ ਠੱਗਿਆ ਹੋਏ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ ਉਹ ਨੌਜਵਾਨੀ ਨੇ ਜਦੋਂ ਚੌੜਾ ਹੁੰਦੀਆਂ ਨੇ ਉਸ ਵੇਲੇ ਵੀ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਨੇ ਜਦੋਂ ਚੋਣਾ ਲੰਘ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਉਹ ਦਾਅਵਿਆਂ ਦੇ ਉੱਤੇ ਧੂੜ ਪੈਂਦੀ ਹੋਈ ਨਜ਼ਰ ਆਉਂਦੀ ਹੈ ਲੇਕਿਨ ਕਿਤਨਾ ਕਿਤੇ ਅੱਜ ਇੱਕ ਵੱਡੇ ਲੀਡਰ ਵੱਲੋਂ ਜਰੂਰ ਇਹ ਦਾਅਵਾ ਕੀਤਾ ਗਿਆ ਕਿ 1 ਸਾਲ ਦੀ ਸੈਲਰੀ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੇ ਹਰ ਇੱਕ ਨੁਮਾਇੰਦੇ ਜਿਹੜਾ ਉਹ ਦਿੰਦਾ ਹੋਇਆ ਨਜ਼ਰ ਆਏਗਾ ਜੇਕਰ ਬਾਕੀ ਵਿਧਾਇਕ ਦੇ ਕੇ ਉਸ ਇਸ ਜੇ ਚੈਲੰਜ ਨੂੰ ਜੇਕਰ ਉਹ ਮੰਨ ਲੈਂਦੇ ਨੇ ਲੇਕਿਨ ਇਹ ਸਿਰਫ ਤੇ ਸਿਰਫ ਚੈਲੰਜ ਦੇ ਰੋਕਤੇ ਹੀ ਰਹਿ ਜਾਵੇਗਾ ਸਾਨੂੰ ਪਤਾ ਹੈ ਕਿਉਂਕਿ ਅਸੀਂ ਬਹੁਤ ਵਾਰ ਇਸ ਤਰ੍ਹਾਂ ਦੀਆਂ ਇੰਟਰਵਿਊਜ਼ ਕਰ ਚੁੱਕੇ ਹਾਂ ਔਰ ਬਹੁਤ ਸਾਰੀਆਂ ਵਾਰ ਇਹ ਚੀਜ਼ਾਂ ਸਾਹਮਣੇ ਵੀ ਆ ਚੁੱਕੀਆਂ ਨੇ ਲੇਕ ਜਿਹੜਾ ਚੈਲੰਜ ਦਿੱਤਾ ਗਿਆ ਹੁਣ ਉਹਨੂੰ ਵੇਖਦੇ ਹੋਏ ਵੇਖਿਆ ਜਾਏਗਾ ਕਿ ਇਹ ਚੈਲੰਜ ਕੌਣ-ਕੌਣ ਐਕਸੈਪਟ ਕਰਦਾ ਹੈ ਔਰ ਜੋ ਨੌਜਵਾਨ ਵਾਪਸ ਆ ਰਹੇ ਨੇ ਜੋ ਯੂਐਸ ਤੋਂ ਵਾਪਸ ਆ ਰਹੇ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਰੂਪਰੇਖਾ ਜਿਹੜੀ ਉਹ ਤਿਆਰ ਕੀਤੀ ਜਾ ਸਕਦੀ ਹੈ ਕੈਮਰਾ ਪਰਸਨ ਸਾਹੀ ਪ੍ਰੀਤਨਾਗੁਰਪ ਸਿੰਘ ਅੰਮ੍ਰਿਤਸਰ